ਕੀ ਬੋਲ ਬੋਲਾ।
ਵਧੀਆ।
ਲਓ ਵੀ ਆਪਾਂ ਸੈਂਟਰ ਪਹੁੰਚ ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚ ਚੁੱਕੇ ਆਂਗੇ ਜਗਰਾਉਂ ਤੇ welcome back to channel guys. ਆ ਹੈਗਾ ਆਪਣਾ ਜਸਕਰਨ ਬਾਈ ਤੇ ਆਪਾਂ ਅੱਜ ਬਲੌਗ ਬਣਾਵਾਂਗੇ। ਬਹੁਤ ਦਿਨਾਂ ਬਾਅਦ ਸਟਾਰਟ ਕੀਤਾ ਵਾ ਬਲੌਗ ਤੇ ਬਸ ਦੇਖੀ ਚੱਲਿਓ, ਸਕਿੱਪ ਨਹੀਂ ਕਰਨਾ ਹੈਗਾ, ਜੁੜੇ ਰਹੋ। ਦੇਖਦੇ ਹਾਂ ਆਪਾਂ ਅੱਗੇ ਚੱਲ ਕੇ ਕੀ ਮਾਹੌਲ ਚਾਲ ਆ। ਆਹ ਹੈਗਾ ਚਾਏ ਸੂਟਾਬਾਦ ਜਗਰਾਉਂ ਦਾ। ਲਓ ਵੀ ਅਸੀਂ ਅਸੀਂ ਤੁਰੇ ਜਾਂਦੇ ਸੀ ਆਪਦੇ ਸੈਂਟਰ ਵੱਲ ਨੂੰ ਤੇ ਦੇਖੋ ਅੱਜ ਵੀ ਪੂਰਾ ਇਕੱਠ ਹੈਗਾ। ਅੱਜ ਹੈਗਾ ਲਾਸਟ ਦਿਨ ਵੋਟਾਂ ਦਾ, ਕੱਲ੍ਹ ਨੂੰ ਵੋਟਾਂ ਪੈਣੀਆਂ ਨੇ। ਅੱਜ ਪੂਰਾ ਪ੍ਰਚਾਰ ਹੋਣਾ ਵਾ, ਦੇਖੀ ਚੱਲਿਓ ਬਸ।
ਵੋਟਾਂ ਵਾਲੇ ਬਈ ਰੌਲਾ ਪਾਈ ਜਾਂਦੇ।
ਪੂਰਾ ਇੱਕ ਨੰਬਰ ਮਾਹੌਲ ਚਾਲ ਹੈਗਾ, ਦੇਖਿਓ ਫਿਰ ਅੱਗੇ ਅੱਗੇ ਸਕਿੱਪ ਨਾ ਕਰਿਓ, ਸਾਰਾ ਕੁਝ ਦੇਖਣਾ ਵਾ ਪੂਰਾ ਐਨ। ਲਓ ਵੀ ਆਪਾਂ ਸੈਂਟਰ ਪਹੁੰਚ ਚੁੱਕੇ ਆਂਗੇ ਤੇ ਮਿਲਦੇ ਆਂ ਅੰਦਰ ਜਾ ਕੇ ਤੁਹਾਨੂੰ। ਲਓ ਵੀ ਮਿੱਤਰੋ, ਆਪਾਂ ਸੈਂਟਰ ਪਹੁੰਚ ਚੁੱਕੇ ਆਂ। ਸਤਿ ਸ਼੍ਰੀ ਅਕਾਲ ਮੈਡਮ ਜੀ। ਲਓ ਵੀ ਆਹ ਹੈਗੀ ਆਪਣੀ ਕਲਾਸ, ਆਹ ਹੈਗੀ ਆਪਣੀ ਕਲਾਸ ਹੈ ਨਾ, ਠੀਕ ਆ। ਇੱਧਰ ਕਲਾਸ ਹੈਗੀ ਆ ਇੱਕ, ਇੱਧਰ ਪਾਣੀ ਪੀਵਾਂਗੇ ਚੱਲ ਕੇ। ਜਾਣ ਹੁਣ ਸਾਰੀ ਪਾਣੀ ਪੀਣਾ ਵਾ ਕਹਿੰਦਾ, ਚੱਲ ਪੀ ਲੈ। ਬਈ ਸਾਡਾ ਇੱਕ ਬੰਦਾ ਆਇਆ ਨੀ ਗਾ, ਪਾਣੀ ਪੂਣੀ ਪੀ ਲਿਆ ਹੁਣ ਟਾਈਮ ਨਾਲ ਹੀ। ਪਾਣੀ ਪੂਣੀ ਪੀ ਕੇ ਚੱਲ ਹੁਣ ਚੱਲੀਏ, ਚੱਲ ਕਲਾਸ 'ਚ।
ਚਲੋ।
ਹੁਣ ਕਹਿੰਦਾ ਕਲਾਸ 'ਚ ਜਾਣਾ ਵਾ, ਚੱਲਦੇ ਹਾਂ ਆਪਾਂ ਕਲਾਸ ਦੇ ਵਿੱਚ। ਕਿਹੜੇ ਓਏ ਕਿ- ਕਿਹੜੇ ਕੰਪਿਊਟਰ ਤੇ ਬਹਿਣਾ ਮੈਂ ਕਿਹਾ? ਇੱਥੇ ਬਹਿਣਾ ਕਿ ਇੱਧਰ?
ਸਾਰੇ ਆਪਣੇ ਜਿੱਥੇ ਮਰਜ਼ੀ ਬਹਿ ਜਾ।
ਉਹਨਾਂ ਦੇ ਤਾਂ ਬੈਠੇ ਆ ਮੁੰਡੇ ਉਧਰਲੇ, ਉਧਰ ਆਪਾਂ ਤਾਂ ਨਹੀਂ। ਉਹੀ ਰੀਲ ਆ, ਉਹੀ ਰੀਲ ਆ।
ਬਾਹਲੀ ਹਾਸੇ ਵਾਲੀ ਆ। ਦਿਖਾ ਤੇ ਖੋਲ ਇੱਧਰ ਰੀਲ ਖੋਲ। ਬਾਈ, ਆਹ ਰੀਲ ਚੈੱਕ ਕਰੋ ਇਹਦੀ, ਬਹੁਤ ਸੋਹਣੀ ਬਣੀ ਆ।
ਉਹਦੇ ਸਿਰ ਮਾਰੀ ਜਾਂਦਾ, ਦੇਖੀ ਚੱਲਿਓ ਬਸ ਤੁਸੀਂ ਐਂਡ ਤੱਕ। ਪਤੰਦਰ ਨੇ ਬੀ ਬੀ ਐਨ ਨੇ ਪੁੱਟ ਵੀ ਨਹੀਂ ਡਿਲੀਟ ਕੀਤਾ, ਲੈ ਉਵੇਂ ਪਿਆ। ਭਾਈ ਆਹ ਦੇਖ ਲਓ, ਆਹ ਮੁੰਡਾ ਫਾਰਮੂਲਾ ਲਾਉਣ ਲੱਗਾ, ਜਿਹਨੂੰ ਆਪ ਨੂੰ ਨਹੀਂ ਆਉਂਦਾ ਉਹ ਫਾਰਮੂਲਾ ਲਾਈ ਜਾਂਦਾ, ਉਹ ਇਹਨੂੰ ਸਿਖਾਈ ਜਾਂਦਾ, ਕਹਿੰਦਾ ਆਹ ਫਾਰਮੂਲਾ ਲੱਗਣਾ ਇੱਥੇ, ਲੈ ਦੱਸ।
ਦੂਜੇ ਨੂੰ ਕੀ ਸਮਝਾਊਗਾ?
ਲੈ ਉਹ ਉਹ ਬਾਈ ਨੂੰ ਆਉਂਦਾ ਵਾ ਮਾੜਾ ਮੋਟਾ ਹਨਾ।
ਉਹ ਤੂੰ ਰਹਿਣ ਦੇ ਨੇ, ਸਾਰੇ ਕੱਟ ਦੇਣੇ, ਰਹਿਣ ਦੇ।
ਜਿਹਨੂੰ ਜਿਹਨੂੰ ਕੋ ਆਉਂਦਾ ਨਹੀਂ। ਮੁੰਡਿਆ ਨਾਮ ਕੀ ਹੈ ਤੇਰਾ? ਦੱਸ ਇੱਧਰ ਨਾਮ ਦੱਸ, ਦੱਸ ਦੇ। ਕੀ? ਠੀਕ ਆ, ਸਮਝ ਨਹੀਂ ਲੱਗੀ ਵੈਸੇ। ਚੱਲ ਚੱਲੀਏ, ਇੱਥੇ ਜਵਾਕ ਪੜਾਉਂਦੇ ਆ ਗਿਆ ਸੈਂਟਰ।
ਆਇਆ ਬਸ। ਲਓ ਵੀ ਅਸੀਂ ਕਲਾਸ ਲਾ ਲਈ ਹੈਗੀ ਤੇ ਹੁਣ ਚੱਲਦੇ ਆਂ ਕੁਛ ਖਾਣ ਪੀਣ ਚੱਲਦੇ ਆਂ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ, ਮਿਲਦੇ ਆਂ ਅੱਗੇ ਚੱਲ ਕੇ। ਚਲੋ ਚੱਲੀਏ। ਲਓ ਵੀ ਅਸੀਂ ਖਾਣ ਲੱਗੇ ਆ ਹੁਣ ਬਰਗਰ, ਬਰਗਰ ਕਰਾ ਲਏ ਹੈਗੇ। ਲੈ ਬਈ ਬਣਾਈ ਜਾਂਦਾ ਬਾਈ ਪੂਰਾ ਘੈਂਟ, ਇੱਕ ਨੰਬਰ ਆ। ਲਓ ਵੀ ਮਿੱਤਰੋ, ਆਪਣਾ ਬਰਗਰ ਹੋ ਗਿਆ ਤਿਆਰ। ਦੇਖਣ ਨੂੰ ਤਾਂ ਬੜਾ ਟੇਸਟੀ ਲੱਗਦਾ, ਖਾ ਕੇ ਦੱਸਦੇ ਆ ਵੀ ਕਿਵੇਂ ਹੈਗਾ। ਬਈ ਹੁਣ ਪੀਣ ਲੱਗੇ ਅਸੀਂ ਗੰਨੇ ਦਾ ਜੂਸ ਤੇ ਬਰਗਰ ਖਾ ਲਿਆ, ਬਰਗਰ ਬਹੁਤ ਸਵਾਦ ਸੀਗਾ। ਤੇ ਦੱਸ ਵੀ ਕਿਵੇਂ ਸੀ ਜਸਕਰਨ ਸਿੰਘ?
ਵਧੀਆ ਸੀਗਾ, ਘੈਂਟ ਘੈਂਟ।
ਬਰਗਰ ਪੂਰਾ ਘੈਂਟ ਸੀਗਾ, ਠੀਕ ਆ, ਸਵਾਦ ਆਇਆ ਇੱਕ ਨੰਬਰ। ਹੁਣ ਗੰਨੇ ਦਾ ਜੂਸ ਪੀਣਾ ਹਨਾ, ਬਸ ਠੀਕ ਆ।
ਗੰਨੇ ਦਾ ਜੂਸ ਦੇਖਦੇ
ਗੰਨੇ ਦਾ ਜੂਸ ਦੇਖ ਕੇ ਦੱਸ ਦੇ ਵੀ ਕਿਵੇਂ ਹੈਗਾ, ਹੁਣ ਪੀਵਾਂਗੇ।
ਤੁਸੀਂ।
ਬੱਬਾ ਰਿਵਿਊ ਦੇ ਕਿਵੇਂ ਸੀਗਾ?
ਵਧੀਆ ਸੀ ਬਈ, ਠੀਕ ਆ।
ਉੱਚੀ ਬੋਲ ਪੂਰਾ ਕਰ,
ਵਧੀਆ ਸੀ, ਠੀਕ ਆ।
ਉੱਚੀ ਬੋਲ ਪੂਰਾ ਕਰ।
ਵਧੀਆ।
ਉਹ ਵੀ ਮਿੱਤਰੋ ਅਸੀਂ ਆ ਗਏ ਸੀਗੇ ਜਗਰਾਉਂ ਤੋਂ ਵਾਪਸ, ਗਰਮੀ ਬਾਹਲੀ ਸੀ ਇਸ ਕਰਕੇ ਹੱਥ ਬਲੌਗ ਬਣਿਆ ਨੀਗਾ। ਹੁਣ ਆਏ ਹੋਏ ਸੀਗੇ ਅਸੀਂ ਜਗਰਾਉਂ,
ਜਿੱਤ ਵਾਲਾ ਬਈ, ਜਿੱਤ ਵਾਲਾ, ਜਿੱਤ ਵਾਲਾ।
ਉਹ ਜੱਤਵਾਲ ਆਏ ਸੀ, ਜ਼ੁਬਾਨ ਫਿਸਲ ਗਈ,
ਲਾ ਲਾਤੀ ਐਟਮ।
ਲਾਤੀ ਐਟਮ ਕਹਿੰਦਾ। ਆਹ ਬੰਦਾ ਚੈੱਕ ਕਰੋ ਮਾੜਾ ਜਿਹਾ, ਇਹ ਨਵਾਂ
ਇਹ ਨਵਾਂ
ਇਹ ਨਵਾਂ ਵਾ ਆਪਣੇ ਕੋਲੇ ਆਇਆ ਹੁਣ। ਐਂ ਆ ਫਿਰ ਐਟਮਾਂ ਹੀ ਲਾਤੀਆਂ ਹੁੰਦੀਆਂ ਆਪਣੇ ਨਾਲ ਰਹਿ ਕੇ। ਆ ਮਾਹੌਲ ਚਾਲ ਚੈੱਕ ਕਰੋ ਤੁਸੀਂ ਇੱਥੇ,
ਮਾਹੌਲ ਚਾਲ ਤਾਂ ਮਗਰ ਸੀ ਅਸਲੀ।
ਮਾਹੌਲ ਚਾਲ ਮਗਰ।
ਖਾਦਾ ਵਾ ਬਾਬੇ ਖਾਦਾ ਵਾ।
ਹੂੰ ਚੱਲ ਗਾਂਹ ਦੇਖਦੇ ਆਂਗੇ ਫਿਰ। ਬਸ ਅਸੀਂ ਚੱਲੇ ਸੀਗੇ ਪਿੰਡ ਨੂੰ, ਹੁਣ ਰਾਹ ਵਿੱਚ ਆ ਗਏ ਆ, ਜਾਈ ਜਾਂਦੇ ਆ। ਹਾਂ ਮੌਸਮ ਪੂਰਾ ਚਿਲਡ ਹੋਇਆ, ਪੂਰਾ ਇੱਕ ਨੰਬਰ ਮੌਸਮ ਵੀ ਦਿਖਾਣ ਡਿਆ ਵਾਂ।
ਉਧਰ ਦੇਖ, ਸੂਰਜ ਦਿਖਾ।
ਆ ਵੀ ਕਾਲਜ ਲੈ ਤੂੰ ਬੋਲ,
ਆ ਬਈ ਕਾਲਜ ਕੀ I T I.
ਤੂੰ ਬੋਲੀ ਜਾਂਦਾ ਹੁਣ ਬੋਲਣ ਆ ਵੀ ਆ
ਆ ਦੇਖੋ, ਪੜ੍ਹ ਲਓ ਆਪ ਹੀ ਕੀ ਆ, ਇੰਨੇ ਤਾਂ ਅਸੀਂ ਪੜ੍ਹੇ ਲਿਖੇ ਨਹੀਂ।
ਆ ਕਿਉਂ ਲੱਗਦਾ ਕਸ਼ਮੀਰ ਵਾਲਾ ਮਾਹੌਲ ਚਾਲੀ, ਲੱਗਦਾ ਕਸ਼ਮੀਰ ਵਾਲਾ ਮਾਹੌਲ ਚਾਲੀ, ਪੂਰਾ ਮਾਹੌਲ ਚੱਲ ਕਸ਼ਮੀਰ ਵਾਲਾ ਬਣਿਆ ਹੋਇਆ ਅਗਲਾ। ਉਹ ਹੈਗਾ ਕਿਉਂ
ਵਿੱਚ ਬੱਕਰੀਆਂ ਵੀ ਆ।
ਕੋਈ ਨਾ ਬਣ ਗਈ ਗੱਲ ਬਈ। ਆ ਅਸੀਂ ਮੁੰਡੇ ਨੂੰ ਮਿਲਣ ਲੱਗੇ ਆਂਗੇ। ਆਹ ਸੀ ਇਹ ਮੇਰਾ ਆੜੀ ਆ ਸਕੂਲ ਦਾ। ਕਿਵੇਂ ਆ ਬਾਬਾ?
ਵਧੀਆ।
ਦੱਸ ਮਾੜਾ ਜਿਹਾ ਇੰਟਰੋ ਦੇ ਆਪਦੀ।
ਠੀਕ ਆ। ਕੌਣ?
ਤੂੰ ਇੰਟਰੋ ਦੇ ਕੌਣ ਗੇ?
ਇੰਟਰੋ ਬਸ ਹੁਣ ਤੂੰ ਦੇ ਤਾਂ ਦਿੱਤੀ ਵੀ ਆੜੀ ਆ ਸਕੂਲ ਦਾ, ਠੀਕ ਆ।
ਹਾਂ ਉਹ ਗਾਂਹ ਦੱਸ।
I am very level.
ਚੁਗਲੀਆਂ ਕਰਨ ਲੱਗੇ ਹੋਏ ਆ ਬਾਈ ਉਹਦੇ, ਉਹ ਖੜੇ ਦੋਨੇ ਜਾਣੇ।
ਨਾ ਉਹ ਬੜੇ ਚੁਗਲੀਆਂ ਕਰੀ ਜਾਂਦੇ ਆ, ਇੱਕ ਆ ਜਾਂਦਾ। ਆਏ ਓਏ, ਅਸੀਂ ਆ ਚੁੱਕੇ ਆਂਗੇ ਗੁਰਦੁਆਰਾ ਸਾਹਿਬ ਮੱਥਾ ਟੇਕਣ। ਅੰਦਰ ਚੱਲਦੇ ਆਂਗੇ, ਮੱਥਾ ਟੇਕਦੇ ਆਂਗੇ ਤੇ ਕਰਦੇ ਆਂ ਦਰਸ਼ਨ। ਅੱਜ ਲੇਟ ਵਾਲਾ ਹੋ ਗਏ। ਤੇ ਕੀ ਹੋ ਗਿਆ ਸੀਗਾ?
ਕੌਣ ਨਹੀਂ ਹੋਇਆ।
ਪਹਿਲਾਂ ਤੈਨੂੰ ਕਿਹਾ ਦੇਖ ਕੇ ਮੁੜ ਕੇ ਆਪ ਦੇਖਿਆ ਨਹੀਂ, ਡਿੱਗ।
ਉਹ ਦੇਖ, ਉਹ ਦਿਖਾ, ਉਹ ਦੇ ਜਾਂਦਾ। ਕਿਹਦਾ ਕਿਹਦੀ ਸਵਾਰੀ ਆ ਇਹ?
ਪਤਾ ਨਹੀਂਗਾ। ਲਓ ਵੀ ਅਸੀਂ ਹੁਣ ਟੇਕ ਲਿਆ ਮੱਥਾ ਤੇ ਹੁਣ ਚੱਲਦੇ ਆਂ ਘਰ ਨੂੰ। ਲੈ ਵੀ ਦੱਸ ਮਾੜਾ ਜਿਹਾ
ਦਿਖਾ ਦੇ ਇੱਕ ਵਾਰੀ ਗੁਰਦੁਆਰਾ। ਟੇਕ ਲਿਆ ਬਈ ਮੱਥਾ।
ਆਹ ਗੁਰਦੁਆਰਾ ਸਾਹਿਬ। ਚਲੋ ਚੱਲਦੇ ਆਂ ਹੁਣ ਆਪਾਂ।